ਬੱਬਰੀ ਬਾਈਪਾਸ ਨਾਕੇ ਤੇ ਔਰ ਗੱਲਬਾਤ ਦਾ ਸਾਡਾ ਵਿਸ਼ੇ ਆ, ਅੱਜ ਇਕੱਤੀ ਦਸੰਬਰ ਆ, ਸਾਲ ਦੋ ਹਜ਼ਾਰ ਤੇਈ ਦਾ ਲਾਸਟ ਦਿਨ ਵਾ ਔਰ ਸਮਾਂ ਜਿਹੜਾ ਵਾ ਕਰੀਬ ਛੇ ਵੱਜ ਚੁੱਕੇ ਆ ਰਾਤ ਦੇ। ਸੋ ਮੇਨ ਐਂਟਰੀ ਪੁਆਇੰਟ ਆ ਡਿਸਟ੍ਰਿਕਟ ਗੁਰਦਾਸਪੁਰ ਦਾ। ਅੰਮ੍ਰਿਤਸਰ ਤੋਂ ਜਦੋਂ ਅਸੀਂ ਆਉਂਦੇ ਆ ਤੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਐਂਟਰ ਹੋਣ ਦੇ ਲਈ ਸਾਨੂੰ ਇਸ ਹਾਈਟੈਕ ਨਾਕੇ ਤੋਂ ਗੁਜ਼ਰਨਾ ਪੈਂਦਾ ਵਾ, ਜਿੱਥੇ ਲਗਾਤਾਰ ਜਿਹੜਾ ਵਾ ਉਹ ਪੁਲਿਸ ਦੀ ਵੱਡੀ ਤਾਇਨਾਤੀ ਜਿਹੜੀ ਆ ਉਹ ਹੋਈ ਦੀ ਆ। ਲਗਾਤਾਰ ਟਾਈਮ ਟੂ ਟਾਈਮ ਗੱਡੀਆਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਆ। ਔਰ ਅੱਜ ਦੀ ਜਿਹੜੀ ਗੱਲਬਾਤ ਦਾ ਸਾਡਾ ਵਿਸ਼ੇ ਆ ਮੇਨ, ਉਹ ਵਿਸ਼ੇ ਆ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ, ਖਾਸ ਤੌਰ ਤੇ ਗੁਰਦਾਸਪੁਰ ਜਿਹੜੀ ਪੁਲਿਸ ਵਾ ਉਹਦੀ ਕਾਰਗੁਜ਼ਾਰੀ, ਦੋ ਹਜ਼ਾਰ ਤੇਈ ਜਿਹੜਾ ਵਾ ਗੁਰਦਾਸਪੁਰ ਪੁਲਿਸ ਦੇ ਲਈ ਕਿੱਦਾਂ ਦਾ ਰਿਹਾ ਵਾ। ਸੋ ਆਪਾਂ ਸਟਾਰਟ ਕਰਦੇ ਹਾਂ। ਤਿੰਨ ਸੌ ਤਰਵੰਜਾ ਦੇ ਕਰੀਬ ਮੁਕੱਦਮੇ ਜਿਹੜੇ ਆ ਉਹ ਐਨਡੀਪੀਐਸ ਐਕਟ ਜਿਹੜਾ ਵਾ ਨਸ਼ੇ ਦੇ ਵੱਖ-ਵੱਖ ਮਾਮਲਿਆਂ ਦੇ ਵਿੱਚ ਪੁਲਿਸ ਵੱਲੋਂ ਦਰਜ ਕਰਕੇ ਦੋ ਸੌ ਬਾਰਾਂ ਦੇ ਕਰੀਬ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਵਾ। ਤਸਕਰਾਂ ਤੋਂ ਅਸੀਂ ਗੱਲ ਇਸ ਲਈ ਸਟਾਰਟ ਕਰ ਰਹੇ ਹਾਂ ਕਿ ਗੁਰ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਸਭ ਤੋਂ ਜ਼ਿਆਦਾ ਵੱਡਾ ਇਸ਼ੂ ਆ, ਵੱਡਾ ਮੁੱਦਾ ਵਾ, ਉਹ ਆ ਨਸ਼ੇ ਦਾ, ਡਰੱਗ ਦਾ। ਔਰ ਕਿਤੇ ਨਾ ਕਿਤੇ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਵਾ ਉਹ ਲਗਾਤਾਰ ਸਟ੍ਰਾਈਕ ਕੀਤੀ ਗਈ ਔਰ ਤਸਕਰਾਂ ਨੂੰ ਕਾਬੂ ਕੀਤਾ ਗਿਆ। ਸੋ ਲਗਾਤਾਰ ਪੁਲਿਸ ਵੱਲੋਂ ਜਿੱਥੇ ਤਸਕਰਾਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਛੇੜੀ ਗਈ ਆ, ਅੱਜ ਇਸ ਪੁਆਇੰਟ ਦੇ ਉੱਤੇ ਖੜ੍ਹ ਕੇ ਨਿਊਜ਼ ਬਣਾਉਣ ਦਾ ਸਾਡਾ ਮੇਨ ਮਕਸਦ ਵਾ ਕਿ ਬਹੁਤ ਇੱਕ ਹਾਈਟੈਕ ਨਾਕਾ ਲਗਾਇਆ ਗਿਆ, ਦੂਰ ਦੂਰ ਤੱਕ ਜਿਹੜਾ ਵਾ ਸੀਸੀਟੀਵੀ ਕੈਮਰੇ ਜਿਹੜੇ ਉਹ ਲੱਗੇ ਹੋਏ ਆ ਔਰ ਪੁਲਿਸ ਦੀ ਨਜ਼ਰ ਤੋਂ ਬਚ ਕੇ ਨਿਕਲ ਪਾਣਾ ਇੱਥੋਂ ਤਸਕਰਾਂ ਦੇ ਲਈ ਬਹੁਤ ਔਖਾ ਵਾ। ਲਗਾਤਾਰ ਗੁਰਦਾਸਪੁਰ ਪੁਲਿਸ ਤਸਕਰਾਂ ਦੇ ਖਿਲਾਫ ਸਟ੍ਰਾਈਕ ਕਰਦੀ ਆ ਰਹੀ ਆ। ਵੱਡੀ ਗੱਲ ਇਹ ਰਹੀ ਆ ਕਿ ਇਸ ਸਾਲ ਗੁਰਦਾਸਪੁਰ ਜ਼ਿਲ੍ਹੇ ਦੇ ਐਸਐਸਪੀ ਸੀਨੀਅਰ ਪੁਲਿਸ ਕਪਤਾਨ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੀ ਅਗਵਾਈ ਹੇਠ ਫੜੇ ਹੋਏ ਤਸਕਰਾਂ ਦੀ ਜਾਇਦਾਦ ਜਿਹੜੀ ਆ ਉਹ ਵੀ ਜ਼ਬਤ ਕਰਨ ਦੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਹੋ ਗਈ। ਕੁਝ ਤਸਕਰਾਂ ਦੀ ਜਾਇਦਾਦ ਜਿਹੜੀ ਆ ਪੁਲਿਸ ਨੇ ਜ਼ਬਤ ਕਰ ਲਈ ਆ ਔਰ ਕਈਆਂ ਦਾ ਪ੍ਰੋਸੈਸ ਜਿਹੜਾ ਵਾ ਉਹ ਇੱਕ ਕਾਨੂੰਨੀ ਪ੍ਰਕਿਰਿਆ ਦੇ ਰਾਹੀਂ ਜਿਹੜਾ ਵਾ ਉਹ ਚੱਲ ਰਿਹਾ ਵਾ। ਪੰਜਾਬ ਪੁਲਿਸ ਦਾ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਰੂਪ ਵੀ ਦੇਖਣ ਨੂੰ ਮਿਲਦੇ ਆ। ਖਾਸ ਤੌਰ ਤੇ ਅਗਸਤ ਮਹੀਨੇ ਜਦੋਂ ਗੁਰਦਾਸਪੁਰ ਦੇ ਕਾਹਨੂੰਵਾਨ ਬੇਟ ਇਲਾਕੇ ਦੇ ਵਿੱਚ ਜਿਹੜਾ ਵਾ ਹੜ੍ਹ ਆ ਜਾਂਦੇ ਆ, ਹੜ੍ਹਾਂ ਦੇ ਕਾਰਨ ਅਨੇਕਾਂ ਪਿੰਡ ਜਿਹੜੇ ਆ ਡੁੱਬ ਗਏ ਔਰ ਇਸ ਮੁਸ਼ਕਿਲ ਸਮੇਂ ਦੇ ਵਿੱਚ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਔਰ ਗੁਰਦਾਸਪੁਰ ਜ਼ਿਲ੍ਹੇ ਦੇ ਐਸਐਸਪੀ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਵੱਲੋਂ ਵੱਡੀ ਭੂਮਿਕਾ ਲੋਕਾਂ ਦੀ ਜਾਨ ਨੂੰ ਬਚਾਉਣ ਦੇ ਲਈ ਜਿਹੜਾ ਵਾ ਉਹ ਕੀਤੀ ਗਈ ਆ।
ਪੁਲਿਸ ਨੇ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਵਾ, ਜਿਹੜੇ ਲੋਕ ਬਾੜ੍ਹ ਦੇ ਕਾਰਨ ਫਸ ਚੁੱਕੇ ਸੀਗੇ, ਉਹਨਾਂ ਨੂੰ ਰੈਸਕਿਊ ਕੀਤਾ, ਲੋਕਾਂ ਤੱਕ ਹਰ ਤਰ੍ਹਾਂ ਦੀ ਸਮੱਗਰੀ ਪਹੁੰਚਾਈ। ਸੋ ਇਹ ਇੱਕ ਪੁਲਿਸ ਦਾ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹਾਂ ਦੇ ਦੌਰਾਨ ਬੜਾ ਵੱਡਾ ਰੋਲ ਰਿਹਾ ਵਾ, ਅੱਜ ਵੀ ਲੋਕ ਇਸ ਦੀ ਚਰਚਾ ਕਰਦੇ ਆ। ਉਹਦੇ ਬਾਅਦ ਆਪਾਂ ਅਗਲੇ ਸਟੈਪ ਤੇ ਆਉਂਦੇ ਆ ਕਿ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਦੇ ਲਈ ਗੁਰਦਾਸਪੁਰ ਜ਼ਿਲ੍ਹੇ ਦੇ ਨੌਜਵਾਨਾਂ ਨੂੰ ਬਹੁਤ ਵੱਡੇ ਉਪਰਾਲੇ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਕੀਤੇ ਗਏ। ਇੱਕ ਮਿਸ਼ਨ ਨਿਸ਼ਚੇ ਦੀ ਸ਼ੁਰੂਆਤ ਕੀਤੀ ਗਈ। ਇਸ ਮਿਸ਼ਨ ਨਿਸ਼ਚੇ ਦੇ ਤਹਿਤ ਤਮਾਮ ਸਕੂਲਾਂ, ਕਾਲਜਾਂ ਦੇ ਵਿੱਚ ਜਿਹੜਾ ਵਾ ਉਹ ਸੈਮੀਨਾਰ ਪੁਲਿਸ ਵੱਲੋਂ ਲਗਾਏ ਗਏ ਔਰ ਸੈਮੀਨਾਰਾਂ ਦੇ ਦੌਰਾਨ ਯੂਥ ਨੂੰ ਜਾਗਰੂਕ ਕਰਨ ਦੇ ਲਈ ਬਹੁਤ ਵੱਡੀ ਮੁਹਿੰਮ ਜਿਹੜੀ ਆ ਉਹ ਛੇੜੀ ਗਈ ਆ। ਇਸ ਮੁਹਿੰਮ ਦੇ ਵਿੱਚ ਇੱਕ ਚਰਚਿਤ ਚਿਹਰਾ ਰਿਹਾ ਵਾ, ਉਹ ਆ ਪੰਕਜ ਮਹਾਜਨ। ਗੁਰਦਾਸਪੁਰ ਦਾ ਇੱਕ ਨੌਜਵਾਨ ਪੰਕਜ ਮਹਾਜਨ, ਜਿਹੜਾ ਲੰਬਾ ਅਰਸਾ ਨਸ਼ੇ ਦੀ ਦਲਦਲ ਦੇ ਵਿੱਚ ਕਾਬੂ ਆ ਚੁੱਕਿਆ ਸੀਗਾ। ਉਸਨੇ ਨਸ਼ਾ ਛੱਡਿਆ, ਛੱਡ ਕੇ ਉਹ ਇੱਕ ਬਾਡੀ ਬਿਲਡਰ ਬਣਦਾ ਵਾ ਔਰ ਅੱਜ ਦੀ ਤਰੀਕ ਦੇ ਵਿੱਚ ਇਹ ਨੌਜਵਾਨ ਪੁਲਿਸ ਦਾ ਇੱਥੇ ਇੱਕ ਬ੍ਰਾਂਡ ਐਂਬੈਸਡਰ ਬਣਿਆ ਹੋਇਆ ਵਾ। ਜਿੱਥੇ ਵੀ ਨਸ਼ਾ ਵਿਰੋਧੀ ਮੁਹਿੰਮ ਚੱਲਦੀ ਆ, ਪੰਕਜ ਮਹਾਜਨ ਲੋਕਾਂ ਨੂੰ, ਨੌਜਵਾਨਾਂ ਨੂੰ ਇਹ ਅਪੀਲ ਕਰਦਾ ਵਾ ਕਿ ਨੌਜਵਾਨ ਨਸ਼ੇ ਦੀ ਦਲਦਲ ਤੋਂ ਬਾਹਰ ਆ ਜਾਣ। ਸੋ ਵੱਡਾ ਉਪਰਾਲਾ ਜਿਹੜਾ ਵਾ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਦੇ ਲਈ ਕੀਤਾ ਗਿਆ। ਕੁਝ ਦਿਨ ਪਹਿਲਾਂ ਸਰਕਾਰੀ ਕਾਲਜ ਤੋਂ ਇੱਕ ਮੈਰਾਥਨ ਦਾ ਆਯੋਜਨ ਵੀ ਕੀਤਾ ਜਾਂਦਾ ਵਾ, ਜਿਹਦੇ ਵਿੱਚ ਚਾਰ ਪੰਜ ਹਜ਼ਾਰ ਦੇ ਕਰੀਬ ਨੌਜਵਾਨ ਭਾਗ ਲੈਂਦੇ ਆ ਔਰ ਇਹ ਮੈਰਾਥਨ ਜਿਹੜੀ ਆ ਗੁਰਦਾਸਪੁਰ ਸ਼ਹਿਰ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਹੁੰਦੀ ਹੋਈ ਫਿਸ਼ ਪਾਰਕ ਪਹੁੰਚਦੀ ਆ, ਜਿੱਥੇ ਸੱਭਿਆਚਾਰਕ ਪ੍ਰੋਗਰਾਮ ਵੀ ਕਰਾਇਆ ਜਾਂਦਾ ਵਾ। ਸੋ ਕੁੱਲ ਮਿਲਾ ਕੇ ਅਸੀਂ ਕਹਾਂਗੇ ਕਿ ਦੋ ਸੌ ਬਾਰਾਂ ਦੇ ਕਰੀਬ ਤਸਕਰਾਂ ਨੂੰ ਤਿੰਨ ਸੌ ਤਰਵੰਜਾ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਪੁਲਿਸ ਨੇ ਕਾਬੂ ਕੀਤਾ। ਟ੍ਰੈਫਿਕ ਦੀ ਸਮੱਸਿਆ ਜਿਹੜੀ ਆ ਉਹ ਇਸ ਵੇਲੇ ਈ ਰਿਕਸ਼ਾ ਦੇ ਕਾਰਨ ਸਾਰੇ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਆ, ਲੇਕਿਨ ਗੁਰਦਾਸਪੁਰ ਪੁਲਿਸ ਨੇ ਟ੍ਰੈਫਿਕ ਨੂੰ ਧਿਆਨ ਵਿੱਚ ਰੱਖਦੇ ਹੋਏ ਸਖਤ ਪ੍ਰਬੰਧ ਕੀਤੇ ਆ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਵੀਹ ਹਜ਼ਾਰ ਸੱਤ ਸੌ ਨੱਬੇ ਦੇ ਕਰੀਬ ਕੇਸ ਜਿਹੜੇ ਆ ਉਹ ਚਲਾਨ ਜਿਹੜੇ ਆ ਉਹ ਕੀਤੇ ਜਾਂਦੇ ਆ। ਕੁੱਲ ਮਿਲਾ ਕੇ ਜਿਹੜਾ ਵਾ ਅਸੀਂ ਕਵਾਂਗੇ ਕਿ ਸਾਲ ਦੋ ਹਜ਼ਾਰ ਤੇਈ ਜਿਹੜਾ ਵਾ ਗੁਰਦਾਸਪੁਰ ਜ਼ਿਲ੍ਹੇ ਦੇ ਐਸਐਸਪੀ ਜਿਹੜੇ ਆ ਆਈਪੀਐਸ ਦਿਆਮਾ ਹਰੀਸ਼ ਕੁਮਾਰ ਦੀ ਅਗਵਾਈ ਹੇਠ ਬਿਲਕੁਲ ਚੰਗੀ ਕਾਰਜਕਾਰੀ ਰਹੀ ਆ। ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਲਗਾਤਾਰ ਜਾਰੀ ਰੱਖਣ ਦੇ ਲਈ ਸਾਰਾ ਸਾਲ ਪੁਲਿਸ ਵੱਲੋਂ time to time flag march ਕੱਢੇ ਜਾਂਦੇ ਆ, ਸੈਕਿੰਡ ਲਾਈਨ ਆਫ ਡਿਫੈਂਸ ਵਜੋਂ, ਕਿਉਂਕਿ ਗੁਰਦਾਸਪੁਰ ਜ਼ਿਲ੍ਹਾ ਬਾਰਡਰ ਤੇ ਆ। ਪੁਲਿਸ ਵੱਲੋਂ ਲਗਾਤਾਰ ਜਿਹੜਾ ਵਾ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਬਾਰਡਰ ਦੇ ਉੱਪਰ ਵੀ ਲਗਾਤਾਰ ਪੈਟਰੋਲਿੰਗ ਜਿਹੜੀ ਆ ਉਹ ਕੀਤੀ ਗਈ ਆ ਔਰ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਐਸਐਸਪੀ ਗੁਰਦਾਸਪੁਰ ਦੀ ਅਗਵਾਈ ਹੇਠ ਸਾਲ ਦੋ ਹਜ਼ਾਰ ਤੇਈ ਜੋ ਅ, ਅੱਜ ਲਾਸਟ ਦਿਨ ਵਾ, ਪੁਲਿਸ ਦੀ ਕਾਰਜਕਾਰੀ ਵਧੀਆ ਰਹੀ ਆ। ਲੋਕ ਵੀ ਇਹ ਆਸ ਕਰਦੇ ਆ ਕਿ ਕੱਲ ਜਿਹੜਾ ਇੱਕ ਨਵੇਂ ਸਾਲ ਦੀ ਸ਼ੁਰੂਆਤ ਹੋਣ ਜਾ ਰਹੀ ਆ, ਇਸੇ ਤਰ੍ਹਾਂ ਹੀ ਪੁਲਿਸ ਜਿਹੜਾ ਵਾ ਉਹ ਪਬਲਿਕ ਨੂੰ ਸੁਰੱਖਿਅਤ ਕਰਨ ਦੇ ਲਈ ਜਿਹੜਾ ਵਾ ਦਿਨ ਰਾਤ ਇਦਾਂ ਹੀ ਐਫਰਟਸ ਕਰੇਗੀ। ਮੈਂ ਇਸ ਵੇਲੇ ਹਾਈਟੈਕ ਨਾਕਾ ਬੱਬਰੀ ਤੋਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਦੇ ਨਾਲ ਤੁਹਾਡਾ ਆਪਣਾ ਰਜੇਸ਼ ਪੰਡਿਤ। ਬਾਕੀ ਤਮਾਮ ਖਬਰਾਂ ਲਈ ਤੁਸੀਂ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। Happy New Year.